ਚੱਲ ਮੈਂ ਨੀ ਬਾਵਲ ਆ ਲਿਆ ਤੀਵੀਂ ਇੱਕ।
ਆ ਤੁਹਾਡੀ ਜਠਾਣੀ ਲਿਆਂਦੀ, ਜਠਾਣੀ।
ਜਠਾਣੀ ਕਿ ਤੂੰ ਤੀਵੀਂ ਲਿਆਇਆ ਘਰੇ ਹੁਣ?
ਜਠਾਂ ਬਾੜੂਆਂ ਘਰੇ ਮੈਂ ਤਾਂ।
ਕਿਉਂ ਵਾੜੇਂਗਾ? ਸਾਡੇ ਤਾਂ ਜਗ੍ਹਾ ਨਹੀਂ ਹੈਗੀ ਗੀ।
ਬਾੜੂਆਂ ਮੈਂ ਤਾਂ ਬਾੜੂਆਂ, ਮੇਰਾ ਘਰ ਨਹੀਂ?
ਘਰ ਤੇਰਾ ਕਿੱਥੇ ਆ ਇੱਥੇ?
ਹਾਂ, ਮੇਰਾ ਵੀ ਘਰ ਆ।
ਨਹੀਂ ਹੈਗਾ ਤੇਰਾ ਘਰ।
ਹੂੰ।
ਆ ਲਿਆ ਤੀਵੀਂ ਇੱਧਰ। ਕਿੱਥੇ ਰੱਖੇਂਗੀ ਹੁਣ ਇਹਨੂੰ?
ਆ ਲਿਆਂਦੀ ਤੀਵੀਂ, ਆ ਲਿਆਂਦੀ ਤੀਵੀਂ ਮੈਂ ਤਾਂ।
ਆ ਲਿਆਂਦੀ ਤੀਵੀਂ ਇਹਨੇ।
ਨੀ ਕਿੱਥੇ ਬਿਠਾਵੇਂਗੀ ਇਹਨੂੰ?
ਮੈਂ ਕੀ ਦੱਸਾਂ ਉਹਨੂੰ ਕਿੱਥੇ ਬਿਠਾਈ?
ਆ ਕਮਰੇ 'ਚ, ਕਮਰੇ 'ਚ, ਛੋਟੇ ਵਾਲੇ ਕਮਰੇ 'ਚ।
ਸਾਡੇ ਕਮਰੇ 'ਚ ਕਿੱਥੇ ਜਗ੍ਹਾ ਹੈਗੀ ਭਈ? ਆਪਦਾ ਕਮਰਾ ਪਾ।
ਨਾਲੇ ਤਾਂ ਮੇਰਾ ਮੁੰਡਾ ਤੁਹਾਡੇ ਕਮਰੇ 'ਚ ਰਹੂ, ਨਾਲੇ ਮੇਰੀ ਤੀਵੀਂ ਤੁਹਾਡੇ ਕਮਰੇ 'ਚ ਰਹੂ। ਸੋਨੂੰ ਕੱਢੂਗਾ ਬਾਹਰ।
ਆਏ ਕਿਵੇਂ ਕੱਢੇਗਾ ਬਾਹਰ?
ਐ ਕਿਵੇਂ ਕੱਢੇਗਾ
ਸਾਡੇ ਕੋਲ ਜਗ੍ਹਾ
ਕੱਢੂਗਾ ਮੈਂ
ਬਾਹਰ?
ਨਹੀਂਗਾ।
ਤਾਂ ਬਾਹਰ। ਜਨਾਨੀ ਮੇਰੀ ਰਹੂਗੀ ਇੱਥੇ, ਨਾਲੇ ਪੱਕੀਆਂ ਪਕਾਈਆਂ ਖਵਾਓ ਖਵਾਇਆ ਕਰੋ ਉਹਨੂੰ।
ਸਾਡੇ ਕੋਲ ਨੀ ਹੈਗੇ ਪੱਕੀਆਂ ਪਕਾਈਆਂ।
ਜੱਸੀ।
ਹਾਂ, ਪੱਕੀਆਂ ਪਕਾਈਆਂ ਖਵਾਉਣੀਆਂ ਪੈਣਗੀਆਂ। ਬੈਠ ਨਹੀਂ ਤੂੰ ਇੱਥੇ, ਮੰਜਾ ਇਹਨਾਂ ਤੋਂ ਛਡਾ ਪਰ ਬੈਠ, ਆਪਣਾ ਵੀ ਘਰ ਹੈ। ਬੈਠ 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 ਬੈਠ, ਮੇਰੇ ਤੀਵੀਂ ਦੇ ਹੱਥ ਨਾ ਲਾ ਤੂੰ।
ਨਹੀਂ ਭੈਣੇ, ਤੇਰਾ ਘਰ ਨਹੀਂ, ਬੈਠਣਾ ਨਹੀਂ ਹੈਗਾ। ਨਾ ਭਾਈ, ਬੈਠਣਾ ਨਹੀਂ,
ਐ ਨਹੀਂ ਮੇਰੀ ਤੀਵੀਂ
ਆ ਤੇਰੀ ਕਿੱਟ
ਅਸੀਂ ਨੀ ਬੈਠਣ ਦਿੰਦੇਗੇ।
ਦੇਖੀ ਕਿਤੇ, ਫਿਰ ਮੇਰਾ ਨਹੀਂ ਘਰ ਹੈਗਾ।
ਹੋ ਗਈ। ਨਾ
ਬਸ ਬਾਈ, ਲੈ ਕੇ ਜਾ, ਤੇਰੇ ਕੋਲ ਕਮਰਾ ਨਹੀਂ ਹੈਗਾ, ਬਸ ਤਾਂ ਤੂੰ ਬਾਹਰ ਨਿਕਲ ਪਈ ਸਾਡੇ ਕਮਰੇ ਚੋਂ।
ਮੇਰੀ ਤੀਵੀਂ ਦੇ ਨਾਲ ਹੱਥ ਲਾ, ਹੱਥ ਲਾ,
ਆ ਤੇਰੇ
ਕਿਉਂ ਨਾ ਲਾ ਮੈਂ
ਪਰਾਂ ਹੋ ਜਾ ਤੂੰ, ਪਰਾਂ ਹੋ ਜਾ ਤੂੰ, ਮੈਂ ਕਿਹਾ ਮੈਂ।
ਮੁੰਡੇ ਨੂੰ ਕੌਣ ਚੱਕੂਗਾ?
ਓਏ।
ਬੈਠ ਬੈਠ ਬੈਠ, ਇੱਧਰ ਦੀ ਬੈਠ ਤੂੰ ਆ ਕੇ।
ਬੈਠੇ ਇੱਧਰ ਦੀ।
ਆ ਤੇਰਾ ਮੁੰਡਾ ਕੌਣ ਚੱਕੂ?
ਬੈਠ ਦੇ। ਆ ਮੁੰਡੇ ਦੀ ਪਜਾਮੀ ਬਦਲ ਮੇਰੇ ਦੀ, ਫੜ ਫੜ ਪਜਾਮੀ ਬਦਲ ਮੇਰੇ ਮੁੰਡੇ ਦੀ ਤੂੰ।
ਹੈ ਨੀ ਭਰਾਵਾ, ਸਾਡੇ ਕੋਲ ਪਜਾਮਾ ਹੈ ਨੀ, ਹੈ ਨੀ ਪਜਾਮਾ, ਹੈ ਨੀ ਸਾਡੇ ਕੋਲ
ਜਵਾਕ ਵਾਂਗੂ ਨਹੀਂ ਧੱਕਦੇ ਹੁੰਦੇ, ਪਜਾਮੀ ਬਦਲ ਮੁੰਡੇ ਦੀ ਮੇਰੇ ਦੀ।
ਛੱਡ ਦੇ
ਹਾਂ,
ਪਜਾਮਾ ਫੜਾ ਕੇ ਗਿਆ ਸੀ।
ਨੀ ਇਹਦੀ ਪਜਾਮੀ ਲਾ ਕੇ ਸੱਟ ਦੇ ਇਹਦੇ ਮੁੰਡੇ ਦੀ।
ਪਜਾਮੀ ਮੇਰੇ ਮੁੰਡੇ ਦੀ ਕਿਵੇਂ ਲਾਤੀ ਤੁਸੀਂ?
ਅਸੀਂ ਨੀ ਉਹ ਕਰਦੀਆਂ। ਆ ਚੱਕ।
ਐ ਪਜਾਮੀ ਨੰਗਾ ਕਰਤਾ।
ਚੱਕ ਪਜਾਮੀ ਆ ਚੱਕੋ।
ਆ ਫੜ ਮੇਰਾ ਮੁੰਡਾ, ਫੜ ਆਪਣਾ ਮੁੰਡਾ ਓਏ, ਮੁੰਡਾ ਫੜ
ਹਾਂ,
ਆ ਕਾਹਦੇ ਵਾਸਤੇ ਲਿਆਂਦੀ ਆ?
ਤੂੰ, ਮੁੰਡਾ ਫੜ।
ਨੀ ਸਾਂਭੂਗੀ ਜਵਾਕ ਨੂੰ।
ਚਾਰੇ ਨੂੰ ਸ਼ਰਮ ਹੀ ਨਹੀਂ ਆਉਂਦੀ ਇਹਨੂੰ।
ਇਹ ਤਾਂ ਮੈਂ ਤਾਂ ਇੱਥੇ ਤੁਹਾਡੀ ਹਿੱਕ ਤੇ ਨਹੀਂ ਕਹਿੰਦੇ ਹੁੰਦੇ, ਮੂੰਗ ਜਲ ਦਲਣਾ ਤੁਹਾਡੀ ਹਿੱਕ ਤੇ। ਆਹ ਕਮਰਾ ਤੁਹਾਡੇ ਤੋਂ ਵਿਹਲਾ ਕਰਾ ਲੂੰਗਾ ਮੈਂ ਜਮਾ।
ਅਸੀਂ ਕੀ ਕਰਾਂਗੇ ਜੇ ਵਿਹਲਾ ਕਰਾ ਲੇਗਾ?
ਮੈਨੂੰ ਲੱਗਦਾ ਤੁਹਾਡਾ ਮੈਂ ਇੱਥੋਂ ਕਰਾਉਣਾ ਪਊਗਾ ਸਾਰਾ ਹਿਸਾਬ ਕਿਤਾਬ। ਮੈਂ ਉੱਥੇ ਜਾ ਖੜਦਾ ਹੁੰਨਾ ਫਿਰ।
ਨੀ ਭੈਣੇ, ਮੈਨੂੰ ਚਾਰ ਕੁ ਦਿਨ ਟਾਈਮ ਪਾਸ ਕਰ ਲੈਣ।
ਹਾਂ,
ਆਏ ਕਿਵੇਂ ਕਰ ਲੈਣ ਤੇ ਆ ਗਿਆ ਥੋੜਾ ਪਤੰਦਰ, ਤੁਹਾਨੂੰ ਬਾਹਰ ਕੱਢ ਦੂਗਾ ਉਹ।
ਚੱਲ ਟਾਈਮ ਪਾਸ ਕਰ ਲੈਣੇ।
ਆਪਣਾ ਘਰ ਆ, ਹੱਕ ਆ ਯਾਰ ਇੱਥੇ, ਆਪਾਂ ਰਵਾਂਗੇ, ਰਵਾਂਗੇ ਆਪਾਂ ਹੁਣ।
ਕੱਢ ਦੇ ਜੱਸੀ, ਫੜ ਕੇ ਬਾਂਹ ਬਾਹਰ ਇਹਨੂੰ।
ਹਾਂ, ਮੈਨੂੰ ਕੱਢਣ ਦੇ।
ਆਪਣਾ ਹੱਕ ਆ ਇੱਥੇ। ਹਾਂ ਹਾਂ, ਹੱਕ ਆ ਆਪਣੇ, ਆਪਣਾ ਹੱਕ ਆ, ਹੱਕ ਆਪਣਾ
ਕੱਢ ਦੇ ਬਾਹਰ, ਕੱਢ ਦੇ ਆਪਣੇ ਘਰੋਂ।
ਚੱਲ ਭੈਣੇ, ਨਿਕਲ ਬਾਹਰ,
ਇੱਥੇ, ਹੱਕ ਆ। ਆ ਮੁੰਡਾ ਫੜਾ ਮੈਨੂੰ ਨਾ, ਮੈਂ ਕਹਿਣਾ ਐ ਕਰ, ਹਿੱਕ ਤੇ ਬਹਿ ਜਾ, ਹਿੱਕ ਤੇ ਦੇ, ਹਿੱਕ ਤੇ ਬਹਿ ਜਾ ਤੂੰ, ਹਿੱਕ ਤੇ।
ਨਿਕਲ ਬਾਹਰ, ਚੱਲ ਨਿਕਲ ਬਾਹਰ।
ਨਾ ਨਾ, ਹੱਥ ਨਾ, ਹੱਥ ਨਾ
ਨਾ ਭੈਣੇ, ਮੈਂ ਨਹੀਂ ਦਿੰਦੀ।
ਨੀ ਤੈਨੂੰ ਢਾ ਲੂਗੀ,
ਲਾਈ ਮੇਰੀ ਜਨਾਨੀ ਦੇ ਤੂੰ, ਮੇਰੀ ਜਨਾਨੀ ਦੇ ਹੱਥ ਨਾ ਲਾਈ
ਚੱਲ ਨਿਕਲ ਬਾਹਰ।
ਨੀ ਤੈਨੂੰ ਢਾ ਲੂਗੀ,
ਤੂੰ, ਹੱਥ ਨਾ ਲਾਈ ਮੇਰੀ ਜਨਾਨੀ ਦੇ।
ਆਏ ਕਿਵੇਂ ਮੈਂ ਤਾਂ।
ਐ ਕਿਵੇਂ ਮੇਰੀ ਜਨਾਨੀ ਦੇ ਹੱਥ ਨਾ ਲਾਈ ਤੂੰ? ਮੈਂ ਕਿਹਾ ਹੱਥ ਨਾ ਲਾ, ਮੈਂ ਕਿਹਾ।
ਨੀ ਢਾ ਲੂਗੀ ਤੈਨੂੰ। ਤੂੰ ਇੱਧਰ ਹੋ। ਲਾਇਆ ਖਿੱਚ ਕੇ ਲਾਇਆ ਇਹਨੂੰ, ਲਾਇਆ ਖਿੱਚ ਕੇ ਲਾਇਆ ਆ ਸੁੱਟ ਦੇ।
ਹਾਂ, ਇੱਕ ਇੱਧਰ ਨਹੀਂ ਫੜਾਈ ਲੱਗੀ। ਐ ਮੇਰੀ ਜਨਾਨੀ ਦੇ ਹੱਥ ਨਾ ਲਾਇਓ ਤੁਸੀਂ, ਹੱਥ ਨਾ ਲਾਇਓ। ਮੈਂ ਕਿਹਾ ਖੜ ਜਾਓ ਕਰਾਂ, ਖੜ ਜਾਓ, ਖੜ ਜਾਓ, ਕੱਢਦੀਆਂ ਕਿਵੇਂ ਆ?
ਚੱਲ ਨਿਕਲ, ਚੱਲ ਚੱਕ।
ਆ ਜਾ ਯਾਰ, ਆ ਜਾ ਤੂੰ, ਆ ਜਾ, ਬੈਠ ਇੱਥੇ, ਬਹਿ ਜਾ, ਬਹਿ ਜਾ। ਓਏ ਐ ਕਰੋ, ਸਿਆਲ ਦਾ ਟਾਈਮ ਆ, ਰੱਖ ਲੈਂਦੇ ਚੱਲ ਚਾਰ ਕੁ ਦਿਨ।
ਹੁਣ ਫੇਰ ਲਿਆਂਦੀ। ਚੱਲ ਚਾਰ ਦਿਨ ਰਹਿ ਜਾ ਫੇਰ ਇੰਤਜ਼ਾਮ ਕਰ ਲਿਓ ਫਿਰ।
ਆਪ ਹੀ ਕਰੂੰਗਾ ਮੈਂ ਕਮਰਾ। ਮੈਨੂੰ ਦਿੰਦੀਆਂ ਨਹੀਂ ਹੁਣ ਕਮਰਾ ਤੁਸੀਂ?
ਕਮਰਾ ਕਿਹਦਾ?
ਨਾ ਅਸੀਂ
ਕਮਰਾ ਤਾਂ ਅਸੀਂ ਦਿੰਦੇ ਨਹੀਂ, ਫਿਰ ਇੰਤਜ਼ਾਮ ਕਰੋ ਆਪੇ।
ਤੇ ਸਾਡਾ ਸਿਲੰਡਰ ਸਲੰਡਰ ਨਹੀਂ ਦਿੰਦੇ ਸਾਨੂੰ ਤੁਸੀਂ?
ਆਪਦਾ ਆਪੇ ਲੈ ਕੇ ਆਓ ਖਰਚਾ, ਆਪਦਾ ਆਪੇ ਚਲਾਓ, ਸਾਡੇ ਕੋਲ ਨਹੀਂ ਹੈਗਾ ਖਰਚਾ ਤੇਰਾ।
ਆਪਦਾ ਹੋਰ ਲੈ ਕੇ ਆਈ।
ਹੁਣ ਫੇਰ ਮੈਂ ਤਾਂ ਸਿਆਲ ਦਾ ਟਾਈਮ ਆ, ਮੈਂ ਕਿੱਧਰ ਜਾਊਂ?
ਚੱਲ ਰਹਿ ਜਾ ਚਾਰ ਦਿਨ, ਅਸੀਂ ਆਪੇ ਲੈ ਲਾਂਗੇ।
ਆ ਛੋਟਾ ਜਿਹਾ ਮੇਰਾ ਬੱਚਾ, ਇਹ ਕਿੱਧਰ ਜਾਊਗਾ?
ਚੱਲ ਭਾਈ ਰੱਖੋ ਚੱਲ।
ਆ ਫੜ, ਮੈਂ ਸੌਦਾ ਸੁਦਾ ਲਿਆਵਾਂ?
ਲਿਆ।
ਲਿਆਵਾਂ?
ਲਿਆ ਲਿਆ।
ਲਿਆਉਣਾ ਮੈਂ ਸੌਦਾ, ਤੂੰ ਇਹਨਾਂ ਕੋਲੇ ਬੈਠ ਜਾ। ਚਾਹ ਚੂ ਤਾਂ ਪਿਆ ਦੋ ਇਹਨੂੰ।
ਪਿਆਰਾਂਗੇ, ਤੂੰ ਸੌਦਾ ਲੈ ਕੇ ਆਸ ਤਾਂ ਸਾਡੇ ਖੰਡ ਮਿੱਠਾ
ਆਹ
ਹਾਂ, ਚਾਹ ਪਿਆ ਦਊਂਗੀਆਂ?
ਨਹੀਂ ਹੈਗਾ। ਪਿਆਰਾਂਗੇ।
ਆ ਪਾਣੀ ਪਿਆ ਤੂੰ ਮੁੰਡੇ ਨੂੰ ਚੰਗਾ,
ਸੱਚੀ ਵਿੱਚ ਕੀ
ਤੇ ਆ ਇਹਦੇ ਪੋਤੜੇ ਸਾਹਮਣੇ ਚੰਗਾ।
ਚੰਗਾ।
ਹਾਂ, ਪੋਤੜੇ ਸਾਹਮਣੇ। ਮੈਂ ਸੌਦਾ ਲਿਆਵਾਂ?
ਲਿਆ।
ਲਿਆਉਣਾ ਮੈਂ ਸੌਦਾ ਫਿਰ, ਇੱਕ ਮਿੰਟ। ਮੈਂ ਪੈਸੇ ਪੂਸੇ ਦੇ ਦੋ ਮੈਨੂੰ ਸੌ ਦੋ ਸੌ।
ਸਾਡੇ ਕੋਲ ਨਹੀਂ ਹੈਗਾ ਭਾਈ ਦੋ ਸੌ।
ਉਦੋਂ ਮੇਰੇ ਵੀ ਮੇਰੇ ਵਾਲੇ ਫੜ ਕੇ ਵੀ ਬਹਿ ਜਾਂਦੀਆਂ। ਹੁਣ ਤੁਸੀਂ ਕਹਿੰਦੀਆਂ ਸਾ ਹੱਥ ਮਾਰਦਾ ਪੁੱਠਾ, ਇਹ ਕੀ ਗੱਲ?
ਹੁਣ
ਤੇਰੇ ਕੋਲੇ ਹੋਣੇ, ਤੂੰ ਆਪਦੇ ਕੋਲੋਂ ਲਿਆ ਸੌਦਾ।
ਆਈ ਨਹੀਂ ਸਾਡੇ ਕੋਲ।
ਮੈਂ ਤਾਂ ਨਾ ਜਨਾਨੀ ਮਸਾਂ ਲਿਆ, ਸੌਦਾ ਕਿੱਥੋਂ ਲਿਆਵਾਂ?
ਫੇਰ ਤੂੰ ਜਨਾਨੀ ਰੱਖ ਲੈ ਬਸ, ਸੌਦੇ ਨੂੰ ਕੀ ਆ।
ਹਾਂ, ਇਹਦੇ ਵਾਲੇ ਦੇ ਆ, ਇਹ ਇਹ ਉੱਥੇ ਦੇ ਆ, ਮੈਂ ਲਿਆ ਜਦੋਂ ਇਹਨੂੰ। ਮੈਨੂੰ ਤੁਸੀਂ ਦਿਓ ਕੋਈ ਪੰਜ ਚਾਰ ਸੌ ਰੁਪਈਆ, ਮੈਂ ਸੌਦਾ ਲਿਆਵਾਂ ਆਪਦਾ।
ਕੋਈ ਨਾ, ਤੂੰ ਆਪਦੇ ਕੋਲ ਲਿਆ, ਤੇਰੇ ਕੋਲ ਸੌ ਰੁਪਇਆ ਤਾਂ ਹੋਣਾ।
ਮੈਂ ਤਾਂ ਲਿਆਉਂਗਾ ਹੀ ਮੇਰੇ ਸੌਦਾ ਹੁਣ ਜਾਨਾ ਮੈਂ ਤਾਂ।
ਲਿਆ ਫਿਰ।
ਨੀ ਜੱਸੀ, ਮੁੰਡਾ ਰੋਈ ਜਾਂਦਾ ਤੇ ਮੁੰਡਾ ਦਾ ਸੌਣਾ ਨਹੀਂ, ਚੱਕ ਨਾ ਲਈਏ ਹੈਂ?
ਹਾਂ, ਚੱਕ ਲਾ ਫਿਰ, ਚੱਕ ਕੇ ਦੇਖ ਲੈ ਜੇ ਫੜਾਊਗੀ।
ਦੇਖ ਲੈਨੇ ਆ, ਕਿਤੇ ਮੂੰਹ ਨਾਲ ਲੜ ਗਲ ਪੈ ਜੇ।
ਨਹੀਂ।
ਹੈਂ?
ਨਹੀਂ ਪੈਂਦੀ ਗੱਲ।
ਨੀ ਬਲਾਈ ਸੋਹਣਾ ਮੁੰਡਾ ਤਾਂ ਤੇ ਚੱਕ ਕੇ ਨਾ ਭੈਣੇ, ਮੈਂ ਨਹੀਂ ਫੜਾਉਂਦੀ।
ਦੇਖਣੀ ਭੈਣੇ, ਫੜਾ ਦੇ। ਕੋਈ ਨਾ, ਫੜਾ ਦੇ, ਫੜਾ ਦੇ, ਕੋਈ ਨਾ, ਫੜਾ ਦੇ।
ਮੈਂ ਨਹੀਂ ਫੜਾਉਂਦੀ ਭੈਣੇ, ਮੈਂ ਨਹੀਂ ਫੜਾਉਂਦੀ ਭੈਣੇ। ਦੇ ਦੇ ਕੋਈ ਨਾ ਚਾਰ ਮਿੰਟ।
ਨਹੀਂ, ਕੋਈ ਨਾ, ਕੋਈ ਨਾ।
ਨੀ ਬਲਾਈ ਸੋਹਣਾ ਗਾ, ਲਿਆ ਮੈਨੂੰ ਵੀ ਫੜਾ ਦੇ ਮਾੜਾ ਜਿਹਾ।
ਲੈ ਤੂੰ ਵੀ ਚੱਕ ਲਾ।
ਆ ਜਾ ਵੇ ਬਾਈ ਜਾ। ਮੂਤ ਦਾ ਮਾਤ ਦਾ ਤਾਂ ਨਹੀਂ ਉੱਤੇ, ਮੂਤ ਦਾ ਤਾਂ ਨਹੀਂ?
ਕੀ ਪਤਾ ਹੁਣ ਇਹਦੇ ਮੂੰਹ ਤੇ ਦੂਆ ਭੈਣੇ ਦਾ।
ਕਿਤੇ ਮੇਰੇ ਕੱਪੜੇ ਖਰਾਬ ਕਰ ਦੇ। ਤੇਰੇ ਤੇ ਤਾਂ ਨਹੀਂ ਮੂਤਿਆ ਹੈ?
ਨਹੀਂ ਮੁੱਤੇ, ਮੇਰੇ ਤਾਂ ਸੁੱਕੇ ਨੇ ਕੱਪੜੇ।
ਹਲੇ ਇਹਦਾ ਪਿਓ ਕਿਹੜਾ ਨੂੰ ਲੀੜਾ ਲੂੜਾ ਲਿਆ ਕੇ ਦਿੰਦਾਗਾ ਕਿ ਲਿਆ ਤੇ ਲੈ ਕੇ ਆਈਆਂ ਤੇ ਲੀੜੇ?
ਹੋਰ ਕੱਪੜੇ ਵੀ ਅੱਡੋ ਅੱਡ ਦੇ ਪਾ ਲਏ ਆ ਤਾਂ।
ਲੀੜਾ ਲੈ ਕੇ ਨਹੀਂ ਆਈ ਨਾ? ਅੱਡੋ ਅੱਡ ਦੇ।
ਕੱਪੜੇ ਵੀ ਅੱਡੋ ਅੱਡ ਦੇ ਪਾਤੇ, ਕੀ ਪਤਾ ਹੋਊ ਕੁਛ ਤਾਂ ਨਹੀਂ ਨਾ।
ਹਾਂ, ਲੈ ਤਾਂ ਆਇਆ, ਲੀੜੇ ਵੀ ਨਹੀਂ ਲੈ ਕੇ ਆਇਆ ਇਹਨਾਂ ਦੇ। ਹੂੰ, ਇਹ ਵੀ ਕਹਿੰਦਾ ਹੂੰ।
ਸੌਦਾ ਪੈਂਦਾ ਯਾਰ ਥੋੜਾ ਗਾ ਤੇ ਚੱਲ ਇਹਨਾਂ ਨੂੰ ਪੁੱਛ ਲਾਂਗੇ, ਨੂਣ ਮਿਰਚ ਇਹਨਾਂ ਤੋਂ ਧਾਰਾ ਲੈ ਲਾਂਗੇ। ਆ ਲੈ ਨੀ ਫੜ ਕਮਲੀ ਸੌਦਾ ਆਪਣਾ, ਆ ਲੈ ਸੌਦਾ।
ਨਹੀਂ ਉਹ ਆ ਗਿਆ ਨਹੀਂ ਸੌਦਾ ਲੈ ਕੇ।
ਆ ਇੰਨਾ ਕੁ ਸੌਦਾ ਲੈ ਕੇ ਆਇਆ ਬਈ।
ਤੁਸੀਂ ਧਾਰਾ ਦੇ ਦਿਓ ਨੂਣ ਮਿਰਚ ਸਾਨੂੰ, ਥੋੜਾ ਥੋੜਾ ਦੇ ਦਿਓ ਨੂਣ ਮਿਰਚ।
ਸਾਡੇ ਨਹੀਂ ਹੈਗਾ ਦਾ ਰਸਤਾ, ਆਪ ਹੀ ਲਿਆਉਣਾਗਾ।
ਨਾ ਆਹ ਕੀ ਲੈ ਕੇ ਆਇਆ?
ਇਹ ਜਵਾਕ ਇਹਨਾਂ ਨੂੰ ਕਿਉਂ ਫੜਾਇਆ ਆਪਣਾ?
ਇਹ ਰੋਈ ਜਾਂਦਾ ਸੀ ਸੀ ਚੱਕ ਲਿਆ, ਬੈਲੀ ਬੈਠੀ ਰਹਿੰਦੀ ਆ ਤਾਂ ਮੰਜੇ ਤੇ ਚੜ ਕੇ।
ਜਵਾਕ ਨਹੀਂ ਫੜਾਉਣਾ ਸੀ। ਹਾਂ ਹਾਂ, ਜਵਾਕ ਨਹੀਂ ਫੜਾਉਣਾ ਸੀ।
ਤੇ ਆਹ ਕੀ ਲੈ ਕੇ ਆਇਆਗਾ?
ਸੌਦਾ ਲੈ ਕੇ ਆਇਆ ਮੈਂ ਤਾਂ ਆਪਾਂ।
ਤੇ ਨਾ ਆਹ ਘਿਓ ਲੈ ਕੇ ਆਇਆਗਾ?
ਹਾਂ, ਕਿਉਂ ਖਾਇਆ ਕਰੂਗੀ ਇਹ?
ਅੱਗੇ ਥੋੜੀ ਮੋਟੀ ਆ ਇਹ, ਤੇ ਇਹਨੂੰ ਵੀ ਖਵਾਇਆ ਕਰੇਗਾ?
ਕਿਉਂ ਖਾਇਆ ਕਰੂ ਇਹ ਤਾਂ? ਹਾਂ ਹਾਂ, ਮੇਰੇ ਮੁੰਡੇ ਨੂੰ ਵੀ ਕਿਉਂ ਖਵਾਇਆ ਕਰੂੰਗਾ, ਕਿਉਂ ਖਵਾਇਆ ਕਰੂੰਗਾ ਮੈਂ।
ਹਾਏ, ਇਹ ਤਾਂ ਖਾ ਖਾ ਕੇ ਭੈਣੇ ਮੋਟੇ ਹੋਣਗੇ, ਐਡਾ ਢਿੱਡ ਪਹਿਲਾਂ ਆਪਦਾ ਕਰੀ ਬੈਠਾਗਾ।
ਆ ਦੇ ਮਹਿੰਗਾ ਕਿਉਂ ਲੈਂਦਾ? ਮਹਿੰਗਾ ਮਹਿੰਗਾ ਮੁੰਡਾ ਚੱਕ ਨਹੀਂ ਆਪਣਾ ਮੁੰਡਾ ਫੜਾ, ਮੁੰਡਾ ਫੜਾਓ ਤੁਸੀਂ।
ਕੋਈ ਨਾ ਪਿਆਰੇ ਨੇ, ਅਸੀਂ ਕਿਹੜਾ ਕੁਛ ਕਰਦੇ ਆ ਮੁੰਡੇ ਨੂੰ ਭਾਈ।
ਹਾਂ, ਇੱਕ ਜਵਾਕ ਹੋਰ ਆ ਮੇਰਾ, ਇੱਕ ਮੁੰਡਾ ਐਡਾ ਹੋਰ ਆ, ਉਹ ਵੀ ਲਿਆਉਂਗਾ ਮੈਂ।
ਤੂੰ ਪਿਆ ਦੇਂਗੀ?
ਐਨੇ ਕਿੰਨੇ ਕੁ ਚੱਕੀ ਫਿਰਦਾ ਜਵਾਕ ਤੂੰ?
ਹਾਂ,
ਤੂੰ ਬਣਾ ਕੇ ਪਿਆ ਦੇਂਗੀ ਚਾਹ ਇਹਨਾਂ ਨੂੰ?
ਮੈਥੋਂ ਨਹੀਂ ਬਣਦੀ ਭੈਣੇ, ਤੂੰ ਬਣਾ ਦੇ।
ਭੈਣੇ ਮੈਂ ਤੇਰੇ ਨਾਲ ਵੱਡੀ ਆ ਤੇ ਤੂੰ ਬਣਾ ਕੇ ਪਿਆ ਦੇ ਇਹਨੂੰ ਚਾਹ।
ਐ ਐ ਲੜਦੀਆਂ ਆਪਾਂ ਤਾਂ ਇਹ ਜਦੋਂ ਰੋਟੀ ਬਣਾਉਣ ਲੱਗਿਆ ਕਰਨਗੀਆਂ,
ਮੇਰੇ ਤੋਂ ਨਹੀਂ ਬਣਦੀ ਹੈਗੀ, ਆਪਦੀ ਆਪੇ ਬਣਾ ਕੇ ਪੀਣਗੇ।
ਤੂੰ ਆਇਆ ਕਰ ਛੋਟੀਏ, ਖੜੀ ਹੋ ਜਾ, ਚਾਹ ਬਣਾ ਲਾ, ਵਗ ਜਾ ਜਾ ਬਣਾ ਕੇ ਪਿਆ ਦੇ, ਮੈਂ ਤੇਰੇ ਨਾਲੋਂ ਵੱਡੀ ਆ।
ਤੂੰ ਰੋਟੀ ਚੱਕਣੀ ਆ ਬਸ। ਹਾਂ, ਰੋਟੀ
ਆ ਮੁੰਡਾ ਮੈਂ ਮੁੰਡਾ ਖੜਾ ਲੈਣੀ ਆ ਚਾਹ।
ਚਾਹ ਤਾਂ ਦੇਖ ਕੇ ਲੜਦੀਆਂ ਲੜਦੀਆਂ
ਅੱਜ ਦਾ ਦਿਨ ਬਣਾ ਲਿਆ, ਕੱਲ ਤਾਂ ਆਪੇ ਬਣਾਇਆ ਕਰਨ।
ਆਹੋ, ਆਪੇ ਬਣਾ ਲਿਆ ਕਰੂਗੀ, ਬੈਠੀ ਰਹਿੰਦੀ ਆ ਮੌਜਾਂ ਨਾਲ ਆਪ ਤਾਂ ਭੈਣੇ ਮੰਜੇ ਤੇ ਚੜ ਕੇ ਇਹ।
ਲੜਦੀਆਂ ਇਹ। ਹਾਂ ਹਾਂ, ਇਹ ਤੇਰੇ ਸਰੀਕੇ ਕਰਦੀਆਂ, ਸਾਰੀ ਗੱਲਬਾਤ ਆਹੀ ਆ।
ਲੈ
ਲੈ ਵੀ ਪਾਣੀ,
ਲਿਆ ਪਾਣੀ ਭਾਈ,
ਪਾਣੀ ਪੀ ਲੋ ਪਾਣੀ।
ਠੰਡਾ ਠੰਡਾ।
ਪਾਣੀ ਪੀ ਲਾ। ਹਾਏ
ਇਹ ਬਿਮਾਰ ਕਰਨੀਆਂ ਤੈਨੂੰ ਜਾਣ ਕੇ, ਬਹਿਬਤਾਂ ਕਰਦੀਆਂ ਇਹ।
ਇਹ ਲੱਛਣ ਹੀ ਵਾਲੇ ਕਰਦੀ ਆ ਥੋੜੇ ਜੇ।
ਛੱਟੇ ਨੂੰ ਸਿੱਟਦੇ ਪਾਣੀ ਆ, ਸਿੱਟਦੇ, ਹਾਂ ਸਿੱਟਦੇ
ਹਾਏ
ਹਾਏ ਕਿ ਪੈਸੇ ਸਿੱਟਦਾ ਹੋਣਾ ਤੂੰ ਪਾਣੀ।
ਪਾਣੀ ਇਹ। ਇਹ ਹਾਂ, ਠੰਡਾ ਪਾਣੀ ਬਿਮਾਰ ਕਰਨੀ ਆ ਇਹ, ਬਿਮਾਰ
ਲੱਛਣ ਕਰਦੇ ਆ
ਤੈਨੂੰ ਗਰਮ ਨਾ ਕਰਕੇ ਲਿਆ ਦੇ ਭਈ, ਆਪਦਾ ਆਪ ਪੀ ਲਾ ਫਿਰ ਜਾ ਕੇ।
ਕਰਨੀ ਆ ਤੁਸੀਂ। ਤੈਨੂੰ ਮੱਥ ਕੇ ਇਹ ਇਹਨਾਂ ਤੋਂ ਨਾ ਪੀਆ ਕਰ ਪਾਣੀ। ਮੈਂ ਤੈਨੂੰ ਕਿੰਨੇ ਵਾਰਾਂ ਕਹਤਾ, ਇਹ ਬਿਮਾਰ ਕਰ ਦੇਣੀਆਂ। ਨਾਲੇ ਤਾਂ ਮੁੰਡੇ ਨੂੰ ਚੱਕ ਕੇ ਰੱਖਿਆ ਕਰ ਆਪਦੇ ਨੂੰ, ਤੂੰ ਮੁੰਡੇ ਨੂੰ ਨਾ ਇਹਨਾਂ ਨੂੰ ਫੜਾਇਆ ਕਰ।
ਨੀ ਭੈਣੇ, ਇਹ ਤਾਂ ਨਖਰੀ ਵਾਲੇ ਕਰਦੇ ਆ ਦੋਨੇ ਜਾਣੇ।
ਮੈਂ ਤੈਨੂੰ ਕਿੰਨੇ ਵਾਰਾਂ ਕਹਾਂ। ਹਾਂ, ਆਹ ਸੌਦਾ ਲਿਆਂਦਾ ਆਪਦਾ, ਸੌਦਾ ਸੌਦਾ ਲਿਆਂਦਾ ਆਪਦਾ,
ਲੈ ਭਾਈ ਫਿਰ ਆਪਦਾ ਆਪ ਚੱਕ ਲੋ।
ਹਾਂ
ਬਣਾ ਲਿਆ ਕਰ।
ਆਓ ਆ ਗਿਆ ਤੁਹਾਡਾ ਪਤੰਦਰ।
ਹੂੰ ਇਹ ਹਾਂ, ਇਹ ਕੀ
ਆ ਕਿਹਨੂੰ ਭਾਈ ਬੈਠੇ ਹੋ?
ਆ ਭਰਾਵਾ, ਪਤਾ ਨਹੀਂ ਕਿੱਥੋਂ ਲਿਆ ਕੇ ਰੋਟੀ ਲਾਈ ਇਹਨੇ।
ਕਰਦੀ ਆ? ਇਹ ਇਹ ਛੋਟਾ ਮੇਰੇ ਨਾਲ, ਇਹ ਵਿਆਹ ਮੈਨੂੰ ਤੀਵੀਂ ਨਹੀਂ ਲਿਆਉਣ ਦਿੰਦੇ ਸੀ। ਇਹ ਵਿਆਹੇ ਆ, ਇਹ ਦੋਨੇ ਛੋਟੇ ਆ।
ਉਹ ਫਿਰ ਤੂੰ ਐ ਲਿਆਉਣੀ ਸੀ, ਨਾਲੇ ਬੇਇੱਜ਼ਤੀ ਕਰਾਤੀ ਸਾਰਿਆਂ ਚ।
ਹਾਂ, ਬੇਇੱਜ਼ਤੀ ਮੈਂ ਨਹੀਂ ਤੀਵੀਂ ਲਿਆਉਣੀ ਸੀ, ਦੇਖ ਲੈ ਲੈ, ਮੈਂ ਤੀਵੀਂ ਲਿਆਉਣੀ
ਆਹ ਦੇਖ ਲੈ, ਰੋਈ ਜਾਂਦਾ ਇਹਦਾ ਮੁੰਡਾ।
ਉਹ
ਹੁਣ ਇਹਨੂੰ ਤਾਂ ਚੱਕ
ਸੀਗੀ ਮੈਨੂੰ।
ਪਹਿਲਾਂ ਤਾਂ ਰੱਖੀਆਂ ਨਹੀਂ ਤੂੰ, ਤਿੰਨ
ਲਾ।
ਹੂੰ ਰੱਖੀਆਂ ਨਹੀਂ ਮੈਂ ਹੁਣ ਹੋਰ ਲਿਆਂਦੀ,
ਪਹਿਲਾਂ ਭਜਾਤੀਆਂ, ਇਹਨੂੰ ਵੀ ਭਜਾ ਦੀ।
ਹਾਂ, ਪਤਾ ਨਹੀਂ ਕਿੱਥੋਂ ਲਿਆਇਆ ਇਹਨੂੰ।
ਪੰਜਵੀਂ ਹੋਰ ਲਿਆਂਦੀ। ਨਹੀਂ ਭਜਾਉਂਦੇ, ਮੇਰਾ ਮੁੰਡਾ ਭਰਾਵਾ। ਮੈਂ ਤਾਂ
ਮੁੰਡਾ ਇਹੋ ਜਿਹੀਆਂ ਆ ਗਈਆਂ ਜਿਹੜਾ ਬਾੜ ਲੈ ਇੱਧਰ।
ਆਹੇ ਜੀ ਇਹ ਆ ਜਿਹੜੀ ਨਾਲ ਆ ਗਈ ਇਹਦੇ।
ਬਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਾਰੇ ਤੁਸੀਂ ਠੀਕ ਠਾਕ ਹੋਵੋਗੇ ਬਾਈ। ਸਾਨੂੰ ਵੀਰ ਬਣ ਕੇ ਲਾਇਕ, ਗਰੀਬ ਬੰਦੇ ਆ ਜਮਾ ਬਾਈ ਯਾਰ, ਸਾਨੂੰ ਸਬਸਕ੍ਰਾਈਬ ਤੇ ਲਾਇਕ ਜ਼ਰੂਰ ਕਰ ਦਿਆ ਕਰੋ ਵੀਰ ਬਣ ਕੇ, ਹੱਥ ਬੰਨ ਕੇ ਬੇਨਤੀ ਆ ਮੇਰੀ।
ਨਾਲੇ ਵੀਡੀਓ ਸ਼ੇਅਰ ਕਰ ਦਿਆ ਕਰੋ ਬਈ।
ਹਾਂ, ਵੀਡੀਓ ਸ਼ੇਅਰ ਕਰ ਦਿਆ ਕਰੋ ਦੱਬ ਕੇ ਬਾਈ ਬਣ ਕੇ, ਵਧੀਆ ਵਧੀਆ ਵੀਡੀਓ ਪਾਇਆ।